ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਛੱਬੀ ਜਨਵਰੀ ਦੇ ਮੌਕੇ ਲਹਿਰਾਇਆ ਗਿਆ ਤਿਰੰਗਾ। ਸਤਿ ਸ਼੍ਰੀ ਅਕਾਲ, Hot News India ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ ਛੱਬੀ ਜਨਵਰੀ ਦੇ ਮੌਕੇ ਤੇ ਤਿਰੰਗਾ ਲਹਿਰਾਇਆ ਗਿਆ, ਉੱਥੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ ਇਸ ਦਿਨ ਨੂੰ ਬੜੀ ਧੂਮ-ਧਾਮ ਦੇ ਅਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਉੱਥੇ ਜੇਕਰ ਗੱਲ ਕਰੀਏ ਪੰਜਾਬ ਦੇ ਜ਼ਿਲ੍ਹਿਆਂ ਦੀ ਤਾਂ ਜਲੰਧਰ, ਹੁਸ਼ਿਆਰਪੁਰ, ਮੋਗਾ, ਲੁਧਿਆਣਾ ਅਤੇ ਗੁਰਦਾਸਪੁਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਹਨ, ਜਿੱਥੇ ਕਿ ਇਸ ਦਿਨ ਨੂੰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਅਤੇ ਵੱਖ-ਵੱਖ ਮੰਤਰੀਆਂ ਦੇ ਵੱਲੋਂ ਇੱਥੇ ਸ਼ਿਰਕਤ ਕਰਕੇ ਤਿਰੰਗੇ ਝੰਡੇ ਨੂੰ ਪੂਰੇ ਸਨਮਾਨ ਦੇ ਨਾਲ ਲਹਿਰਾਇਆ ਗਿਆ ਅਤੇ ਬੱਚਿਆਂ ਦੇ ਵੱਲੋਂ ਤਿਆਰ ਕੀਤੀਆਂ ਹੋਈਆਂ ਝਾਂਕੀਆਂ ਵੀ ਦੇਖੀਆਂ ਗਈਆਂ। ਉੱਥੇ ਜੇਕਰ ਗੱਲ ਕਰੀਏ ਲੁਧਿਆਣਾ ਦੀ ਤਾਂ ਸੀਐਮ ਮਾਨ ਉੱਥੇ ਆਪ ਪਹੁੰਚੇ ਤੇ ਉਹਨਾਂ ਦੇ ਵੱਲੋਂ ਝੰਡਾ ਲਹਿਰਾਇਆ ਗਿਆ, ਜਿੱਥੇ ਉਹਨਾਂ ਦੇ ਵੱਲੋਂ ਆਪਣੇ ਮਨ ਦੀਆਂ ਗੱਲਾਂ ਵੀ ਕੁਝ ਸਾਂਝੀਆਂ ਕੀਤੀਆਂ ਗਈਆਂ ਅਤੇ ਆਪਣੀ ਨਿੱਜੀ ਜ਼ਿੰਦਗੀ ਦੀਆਂ ਖੁਸ਼ਖਬਰੀਆਂ ਵੀ ਉਹਨਾਂ ਦੇ ਵੱਲੋਂ ਜਨਤਕ ਤੌਰ ਤੇ ਸਾਂਝੀਆਂ ਕੀਤੀਆਂ ਗਈਆਂ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਨਾਲ ਕੁਝ ਰੋਸ ਵੀ ਪ੍ਰਗਟ ਕੀਤਾ ਗਿਆ।
ਜਦੋਂ ਦੇਸ਼ ਦੀ ਛੱਬੀ ਜਨਵਰੀ ਦੀ ਪਰੇਡ ਤੇ ਪੰਦਰਾਂ ਅਗਸਤ ਦੀ ਪਰੇਡ ਦੇ ਵਿੱਚੋਂ ਪੰਜਾਬ ਦੀਆਂ ਝਾਕੀਆਂ ਕੱਢ ਦਿੱਤੀਆਂ ਜਾਂਦੀਆਂ ਨੇ ਕਿ ਨਹੀਂ ਜੀ, ਪੰਜਾਬ ਦੀ ਝਾਕੀ ਨਹੀਂ ਆਊਗੀ। ਆਹ ਤੁਹਾਡੇ ਸਾਹਮਣੇ ਝਾਕੀਆਂ ਖੜੀਆਂ ਨੇ, ਇਹਦੇ 'ਚ ਕੁਝ ਗਲਤ ਲਿਖਿਆ ਹੋਇਆ। ਕੂਕਾ ਲਹਿਰ ਹੋਵੇ, ਬੱਬਰ ਕਾਲੀ ਲਹਿਰ ਹੋਵੇ, ਗਦਰ ਲਹਿਰ ਹੋਵੇ, ਕਾਮਾਗਾਟਾ ਮਾਰੂ ਹੋਵੇ, ਪਗੜੀ ਸੰਭਾਲ ਜੱਟਾ, ਜਿੰਨੀਆਂ ਵੀ ਲਹਿਰਾਂ ਚੱਲੀਆਂ ਪੰਜਾਬ ਤੋਂ ਚੱਲੀ। ਪੂਰੇ ਦੇਸ਼ ਦਾ ਪੇਟ ਭਰਦਾ ਪੰਜਾਬ। ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ, ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ। ਇਸ ਤੋਂ ਪਹਿਲਾਂ ਵੀ ਗਗਨੀਵੀਰ ਸ਼ਹੀਦ ਹੋਇਆ ਅੰਮ੍ਰਿਤਪਾਲ ਮੌੜ ਮੰਡੀ ਕੋਲੇ, ਜਿਵੇਂ ਹਾਤੇ 'ਚ ਕੱਟੇ ਨੂੰ ਸਿੱਟ ਕੇ ਜਾਂਦੇ ਆ, ਏਦਾਂ ਲਾਸ਼ ਸੁੱਟ ਕੇ ਉਹਦੀ। ਮੈਂ ਅਨਪੜ੍ਹ ਬੰਦਾ ਜੀ, ਮੈਨੂੰ ਤਾਂ ਪਤਾ ਹੀ ਨਹੀਂ ਅਗਨੀਵੀਰ ਕੀ ਹੁੰਦਾ। ਮੈਂ ਤਾਂ ਆਪਣਾ ਪੁੱਤ ਫੌਜ 'ਚ ਕਰਾਇਆ ਸੀ, ਫੌਜ 'ਚ ਭਰਤੀ ਕਰਾਇਆ ਤੇ ਮੁੰਡੇ ਬੱਤੀ ਬੱਤੀ ਤੇਤੀ ਤੇਤੀ ਕਾਰਤੂਸ ਆਪਦੀ ਹਿੱਕ 'ਚ ਖਾ ਕੇ ਸ਼ਹੀਦ ਹੋਏ ਨੇ। ਪਰ ਜੇ ਅੱਜ ਛੱਬੀ ਜਨਵਰੀ 'ਚ ਆ ਝਾਕੀਆਂ ਪਾ ਲੈਂਦੇ, ਤੁਹਾਡੀ ਛੱਬੀ ਜਨਵਰੀ ਦੀ ਇੱਜ਼ਤ ਵੱਧ ਜਾਣੀ ਸੀ। ਇਸ ਕਰਕੇ ਪੰਜਾਬ ਲਈ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਖਾਸ ਨੇ, ਕਿਉਂਕਿ ਅਸੀਂ ਲੈ ਕੇ ਦਿੱਤੇ ਨੇ। ਇਸ ਕਰਕੇ ਅਸੀਂ ਆਪਣਾ ਹੱਕ ਜਤਾਉਂਦੇ ਹਾਂ ਕਿ ਸਾਡੇ ਨੇ। ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਮਹੀਨੇ। ਮਾਰਚ ਦੇ ਮਹੀਨੇ ਮੇਰੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਸੱਤਵੇਂ ਮਹੀਨੇ ਦੀ ਪ੍ਰੈਗਨੈਂਟ ਹੈ। ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ, ਹੈਰਾਨੀ ਵੀ ਹੋਊਗੀ ਕਿ ਅਸੀਂ ਅਜੇ ਤੱਕ ਇਹ ਨਹੀਂ ਪਤਾ ਕੀਤਾ ਕਿ ਮੁੰਡਾ ਜਾਂ ਕੁੜੀ ਹੈ, ਔਰ ਕਰਨਾ ਵੀ ਨਹੀਂ। ਆਓ ਜਿਹੜੀ ਮੇਰੀ ਪੀੜ੍ਹੀ ਬੈਠੀ ਹੈ ਨਾ ਮੇਰੇ ਮੂਹਰੇ, ਮੈਨੂੰ ਇਹਨਾਂ ਦੀ ਇਹਨਾਂ ਦੀ ਜ਼ਿਆਦਾ ਫਿਕਰ ਹੈ। ਮੈਨੂੰ ਨੈਕਸਟ ਇਲੈਕਸ਼ਨ ਦੀ ਫਿਕਰ ਨਹੀਂ, ਮੈਨੂੰ ਨੈਕਸਟ ਜਨਰੇਸ਼ਨ ਦੀ ਫਿਕਰ ਹੈ। ਆ ਬੈਠੀ ਹੈ ਮੇਰੇ ਮੂਹਰੇ ਨੈਕਸਟ ਜਨਰੇਸ਼ਨ। ਸਤਾਨਵੇਂ ਲੱਖ ਬੰਦੇ ਮੁਹੱਲਾ ਕਲੀਨਿਕਾਂ ਚੋਂ ਦਵਾਈਆਂ ਲੈ ਕੇ ਠੀਕ ਹੋ ਕੇ ਵਾਪਸ ਘਰੇ ਜਾ ਚੁੱਕੇ, ਸਤਾਨਵੇਂ ਲੱਖ। ਅਰਵਿੰਦ ਕੇਜਰੀਵਾਲ ਜੀ ਨੇ ਬੜਾ ਵਧੀਆ ਤਜਰਬਾ ਕੀਤਾ ਦਿੱਲੀ 'ਚ, ਕਾਮ ਕੀ ਰਾਜਨੀਤੀ, ਨਾਮ ਕੀ ਰਾਜਨੀਤੀ ਨਹੀਂ। ਹੁਣ ਤੱਕ ਘੱਟੋ ਘੱਟ ਪੈਂਹਠ ਹਜ਼ਾਰ ਕਰੋੜ ਰੁਪਏ ਦੀ ਇਨਵੈਸਟਮੈਂਟ ਆ ਚੁੱਕੀ ਹੈ, ਜਿਹੜੀ ਲੱਗ ਚੁੱਕੀ ਹੈ। ਉਹਦੇ ਨਾਲ ਦੋ ਲੱਖ ਅਠਾਨਵੇਂ ਹਜ਼ਾਰ ਮੁੰਡੇ ਕੁੜੀਆਂ ਨੂੰ ਕੰਮਕਾਰ ਮਿਲੂਗਾ ਜੀ, ਦੋ ਲੱਖ ਅਠਾਨਵੇਂ ਹਜ਼ਾਰ। ਇੱਕ ਨਵੀਂ ਪੁਲਿਸ ਬਣਾ ਰਹੇ ਆ, ਉਹਦਾ ਨਾਮ ਹੈ ਐਸ ਐਸ ਐਫ। ਕੱਲ ਨੂੰ ਲਾਂਚ ਕਰ ਰਹੇ ਹਾਂ ਪੀਏਪੀ ਗਰਾਊਂਡ ਜਲੰਧਰ ਚ। ਐਸਐਸਐਫ ਕੌਣ ਹੈ? ਸੜਕ ਸੁਰੱਖਿਆ ਫੋਰਸ। ਉਹਨਾਂ ਨੂੰ ਇੱਕ ਸੌ ਉਨੱਤੀ ਗੱਡੀਆਂ ਤੇ ਉਹਨਾਂ ਨੂੰ ਨਵੀਂ ਵਰਦੀ ਤੇ ਉਹਨਾਂ ਦਾ ਨਵਾਂ ਵਿਧਾਨ ਸੰਵਿਧਾਨ ਬਣਾ ਕੇ ਸੜਕਾਂ ਤੇ ਹੋਣਗੇ। ਜੇ ਪੰਜਾਹ ਪਰਸੈਂਟ ਵੀ ਘਟਾ ਲਏ ਨਾ, ਤਿੰਨ ਹਜ਼ਾਰ ਪੰਜਾਬੀਆਂ ਦੀਆਂ ਜਾਨਾਂ ਬਚਾ ਲਾਂਗੇ ਇੱਕ ਸਾਲ ਚ, ਤਿੰਨ ਹਜ਼ਾਰ। ਤੁਹਾਡੇ ਸਾਹਮਣੇ ਝਾਕੀ ਨਿਕਲੀ, ਉਹ ਸਾਹਮਣੇ ਖੜੀ ਹੈ ਮਾਈ ਭਾਗੋ। ਮਾਈ ਭਾਗੋ ਕੌਣ ਸੀ? ਮਾਈ ਭਾਗੋ ਪਹਿਲੀ ਸਿੱਖ ਵਾਰੀਅਰ ਸੀ। ਹੁਣ ਤੱਕ ਮੈਂ ਬਿਆਲੀ ਚਾਲੀ, ਬਿਆਲੀ ਤਾਂ ਨਹੀਂ ਹੈਗੀ ਅਜੇ, ਇਕਤਾਲੀ ਹਜ਼ਾਰ ਦੇ ਨੇੜੇ ਤੇੜੇ ਸਰਕਾਰੀ ਨੌਕਰੀਆਂ ਦੇ ਚੁੱਕਿਆ, ਔਰ ਉਹਦੇ ਚੋਂ ਅੱਧ ਤੋਂ ਵੱਧ ਕੁੜੀਆਂ ਨੇ, ਭਾਵੇਂ ਪਟਵਾਰੀ ਹੋਣ, ਭਾਵੇਂ ਸਬ ਇੰਸਪੈਕਟਰ ਹੋਣ, ਐਸਡੀਓ ਹੋਣ, ਕੁੜੀਆਂ। ਜਦੋਂ ਦੇਸ਼ ਦੀ ਛੱਬੀ ਜਨਵਰੀ ਦੀ ਪਰੇਡ ਤੇ ਪੰਦਰਾਂ ਅਗਸਤ ਦੀ ਪਰੇਡ ਦੇ ਵਿੱਚੋਂ ਪੰਜਾਬ ਦੀਆਂ ਝਾਕੀਆਂ ਕੱਢ ਦਿੱਤੀਆਂ ਜਾਂਦੀਆਂ ਨੇ ਕਿ ਨਹੀਂ ਜੀ, ਪੰਜਾਬ ਦੀ ਝਾਕੀ ਨਹੀਂ ਆਊਗੀ। ਆਹ ਤੁਹਾਡੇ ਸਾਹਮਣੇ ਝਾਕੀਆਂ ਖੜੀਆਂ ਨੇ, ਇਹਦੇ 'ਚ ਕੁਝ ਗਲਤ ਲਿਖਿਆ ਹੋਇਆ। ਕੂਕਾ ਲਹਿਰ ਹੋਵੇ, ਬੱਬਰ ਕਾਲੀ ਲਹਿਰ ਹੋਵੇ, ਗਦਰ ਲਹਿਰ ਹੋਵੇ, ਕਾਮਾਗਾਟਾ ਮਾਰੂ ਹੋਵੇ, ਪਗੜੀ ਸੰਭਾਲ ਜੱਟਾ, ਜਿੰਨੀਆਂ ਵੀ ਲਹਿਰਾਂ ਚੱਲੀਆਂ ਪੰਜਾਬ ਤੋਂ ਚੱਲੀ। ਪੂਰੇ ਦੇਸ਼ ਦਾ ਪੇਟ ਭਰਦਾ ਪੰਜਾਬ। ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ, ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ। ਇਸ ਤੋਂ ਪਹਿਲਾਂ ਵੀ ਅਗਨੀਵੀਰ ਸ਼ਹੀਦ ਹੋਇਆ ਅੰਮ੍ਰਿਤਪਾਲ ਮੌੜ ਮੰਡੀ ਕੋਲੇ, ਜਿਵੇਂ ਹਾਤੇ 'ਚ ਕੱਟੇ ਨੂੰ ਸਿੱਟ ਕੇ ਜਾਂਦੇ ਆ, ਏਦਾਂ ਲਾਸ਼ ਸੁੱਟ ਕੇ ਉਹਦੀ। ਮੈਂ ਅਨਪੜ੍ਹ ਬੰਦਾ ਜੀ, ਮੈਨੂੰ ਤਾਂ ਪਤਾ ਹੀ ਨਹੀਂ ਅਗਨੀਵੀਰ ਕੀ ਹੁੰਦਾ। ਮੈਂ ਤਾਂ ਆਪਣਾ ਪੁੱਤ ਫੌਜ 'ਚ ਕਰਾਇਆ ਸੀ, ਫੌਜ 'ਚ ਭਰਤੀ ਕਰਾਇਆ, ਤੇ ਮੁੰਡੇ ਬੱਤੀ ਬੱਤੀ, ਤੇਤੀ ਤੇਤੀ ਕਾਰਤੂਸ ਆਪਦੀ ਹਿੱਕ 'ਚ ਖਾ ਕੇ ਸ਼ਹੀਦ ਹੋਏ ਨੇ। ਪਰ ਜੇ ਅੱਜ ਛੱਬੀ ਜਨਵਰੀ 'ਚ ਆ ਝਾਕੀਆਂ ਪਾ ਲੈਂਦੇ, ਤੁਹਾਡੀ ਛੱਬੀ ਜਨਵਰੀ ਦੀ ਇੱਜ਼ਤ ਵੱਧ ਜਾਣੀ ਸੀ। ਇਸ ਕਰਕੇ ਪੰਜਾਬ ਲਈ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਖਾਸ ਨੇ, ਕਿਉਂਕਿ ਅਸੀਂ ਲੈ ਕੇ ਦਿੱਤੇ ਨੇ। ਇਸ ਕਰਕੇ ਅਸੀਂ ਆਪਣਾ ਹੱਕ ਜਤਾਉਂਦੇ ਹਾਂ ਕਿ ਸਾਡੇ ਨੇ। ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਮਹੀਨੇ, ਮਾਰਚ ਦੇ ਮਹੀਨੇ ਮੇਰੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਸੱਤਵੇਂ ਮਹੀਨੇ ਦੀ ਪ੍ਰੈਗਨੈਂਟ ਹੈ। ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ, ਹੈਰਾਨੀ ਵੀ ਹੋਊਗੀ ਕਿ ਅਸੀਂ ਅਜੇ ਤੱਕ ਇਹ ਨਹੀਂ ਪਤਾ ਕੀਤਾ ਕਿ ਮੁੰਡਾ ਜਾਂ ਕੁੜੀ ਹੈ, ਔਰ ਕਰਨਾ ਵੀ ਨਹੀਂ। ਆਓ ਜਿਹੜੀ ਮੇਰੀ ਪੀੜ੍ਹੀ ਬੈਠੀ ਹੈ ਨਾ ਮੇਰੇ ਮੂਹਰੇ, ਮੈਨੂੰ ਇਹਨਾਂ ਦੀ ਇਹਨਾਂ ਦੀ ਜ਼ਿਆਦਾ ਫਿਕਰ ਹੈ। ਮੈਨੂੰ ਨੈਕਸਟ ਇਲੈਕਸ਼ਨ ਦੀ ਫਿਕਰ ਨਹੀਂ, ਮੈਨੂੰ ਨੈਕਸਟ ਜਨਰੇਸ਼ਨ ਦੀ ਫਿਕਰ ਹੈ। ਆ ਬੈਠੀ ਹੈ ਮੇਰੇ ਮੂਹਰੇ ਨੈਕਸਟ ਜਨਰੇਸ਼ਨ। ਸਤਾਨਵੇਂ ਲੱਖ ਬੰਦੇ ਮੁਹੱਲਾ ਕਲੀਨਿਕਾਂ ਚੋਂ ਦਵਾਈਆਂ ਲੈ ਕੇ ਠੀਕ ਹੋ ਕੇ ਵਾਪਸ ਘਰੇ ਜਾ ਚੁੱਕੇ, ਸਤਾਨਵੇਂ ਲੱਖ। ਅਰਵਿੰਦ ਕੇਜਰੀਵਾਲ ਜੀ ਨੇ ਬੜਾ ਵਧੀਆ ਤਜਰਬਾ ਕੀਤਾ ਦਿੱਲੀ 'ਚ, ਕਾਮ ਕੀ ਰਾਜਨੀਤੀ, ਨਾਮ ਕੀ ਰਾਜਨੀਤੀ ਨਹੀਂ। ਹੁਣ ਤੱਕ ਘੱਟੋ ਘੱਟ ਪੈਂਹਠ ਹਜ਼ਾਰ ਕਰੋੜ ਰੁਪਏ ਦੀ ਇਨਵੈਸਟਮੈਂਟ ਆ ਚੁੱਕੀ ਹੈ, ਜਿਹੜੀ ਲੱਗ ਚੁੱਕੀ ਹੈ। ਉਹਦੇ ਨਾਲ ਦੋ ਲੱਖ ਅਠਾਨਵੇਂ ਹਜ਼ਾਰ ਮੁੰਡੇ ਕੁੜੀਆਂ ਨੂੰ ਕੰਮਕਾਰ ਮਿਲੂਗਾ ਜੀ, ਦੋ ਲੱਖ ਅਠਾਨਵੇਂ ਹਜ਼ਾਰ। ਇੱਕ ਨਵੀਂ ਪੁਲਿਸ ਬਣਾ ਰਹੇ ਆ, ਉਹਦਾ ਨਾਮ ਹੈ ਐਸ ਐਸ ਐਫ। ਕੱਲ ਨੂੰ ਲਾਂਚ ਕਰ ਰਹੇ ਹਾਂ ਪੀਏਪੀ ਗਰਾਊਂਡ ਜਲੰਧਰ 'ਚ। ਐਸਐਸਐਫ ਕੌਣ ਹੈ? ਸੜਕ ਸੁਰੱਖਿਆ ਫੋਰਸ। ਉਹਨਾਂ ਨੂੰ ਇੱਕ ਸੌ ਉਨੱਤੀ ਗੱਡੀਆਂ ਤੇ ਉਹਨਾਂ ਨੂੰ ਨਵੀਂ ਵਰਦੀ ਤੇ ਉਹਨਾਂ ਦਾ ਨਵਾਂ ਵਿਧਾਨ ਸੰਵਿਧਾਨ ਬਣਾ ਕੇ ਸੜਕਾਂ ਤੇ ਹੋਣਗੇ। ਜੇ ਪੰਜਾਹ ਪਰਸੈਂਟ ਵੀ ਘਟਾ ਲਏ ਨਾ, ਤਿੰਨ ਹਜ਼ਾਰ ਪੰਜਾਬੀਆਂ ਦੀਆਂ ਜਾਨਾਂ ਬਚਾ ਲਾਂਗੇ ਇੱਕ ਸਾਲ 'ਚ, ਤਿੰਨ ਹਜ਼ਾਰ। ਤੁਹਾਡੇ ਸਾਹਮਣੇ ਝਾਕੀ ਨਿਕਲੀ, ਉਹ ਸਾਹਮਣੇ ਖੜੀ ਹੈ ਮਾਈ ਭਾਗੋ।
ਮਾਈ ਭਾਗੋ ਕੌਣ ਸੀ? ਮਾਈ ਭਾਗੋ ਪਹਿਲੀ ਸਿੱਖ ਵਾਰੀਅਰ ਸੀ। ਹੁਣ ਤੱਕ ਮੈਂ ਬਿਆਲੀ ਚਾਲੀ, ਬਿਆਲੀ ਤਾਂ ਨਹੀਂ ਹੈਗੀ ਅਜੇ, ਇਕਤਾਲੀ ਹਜ਼ਾਰ ਦੇ ਨੇੜੇ ਤੇੜੇ ਸਰਕਾਰੀ ਨੌਕਰੀਆਂ ਦੇ ਚੁੱਕਿਆ ਔਰ ਉਹਦੇ ਚੋਂ ਅੱਧ ਤੋਂ ਵੱਧ ਕੁੜੀਆਂ ਨੇ, ਭਾਵੇਂ ਪਟਵਾਰੀ ਹੋਣ, ਭਾਵੇਂ ਸਬ ਇੰਸਪੈਕਟਰ ਹੋਣ, ਐਸਡੀਓ ਹੋਣ, ਕੁੜੀਆਂ। ਜਦੋਂ ਦੇਸ਼ ਦੀ ਛੱਬੀ ਜਨਵਰੀ ਦੀ ਪਰੇਡ ਤੇ ਪੰਦਰਾਂ ਅਗਸਤ ਦੀ ਪਰੇਡ ਦੇ ਵਿੱਚੋਂ ਪੰਜਾਬ ਦੀਆਂ ਝਾਕੀਆਂ ਕੱਢ ਦਿੱਤੀਆਂ ਜਾਂਦੀਆਂ ਨੇ ਕਿ ਨਹੀਂ ਜੀ, ਪੰਜਾਬ ਦੀ ਝਾਕੀ ਨਹੀਂ ਆਊਗੀ। ਆਹ ਤੁਹਾਡੇ
ਹੁਸ਼ਿਆਰਪੁਰ ਵਾਸੀਓ, ਅੱਜ ਦੇਸ਼ ਦੇ ਪਚੱਤਰਵੇਂ ਗਣਤੰਤਰ ਦਿਵਸ ਮੌਕੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ। ਅੱਜ ਇਸ ਮੁਬਾਰਕ ਮੌਕੇ ਮੈਂ ਦੇਸ਼ ਦੀ ਆਜ਼ਾਦੀ ਲਈ ਲੜੇ ਗਏ ਲੰਬੇ ਸੰਘਰਸ਼ ਵਿੱਚ ਆਪਣੀ ਜਾਨਾਂ ਕੁਰਬਾਨ ਕਰਨ ਵਾਲੇ ਹਜ਼ਾਰਾਂ ਦੇਸ਼ ਭਗਤ ਸੂਰਬੀਰਾਂ ਨੂੰ ਦਿਲੋਂ ਸ਼ਰਧਾ ਅਤੇ ਸਤਿਕਾਰ ਭੇਟ ਕਰਦੀ ਹਾਂ। ਦੇਸ਼ ਦੇ ਆਜ਼ਾਦੀ ਸੰਗਰਾਮ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀ ਸੂਰਬੀਰਾਂ ਨੇ ਹੀ ਦਿੱਤੀਆਂ ਅਤੇ ਸਾਨੂੰ ਇਸ ਗੱਲ ਦਾ ਬਹੁਤ ਮਾਣ ਹੈ। ਦੇਸ਼ ਨੂੰ ਆਜ਼ਾਦ ਕਰਾਉਣ ਤੋਂ ਬਾਅਦ ਇਸ ਨੂੰ ਸਹੀ ਮਾਇਨਿਆਂ ਦੇ ਵਿੱਚ ਗਣਰਾਜ ਬਣਾਉਣ ਦੇ ਲਈ ਇਸ ਨੂੰ ਆਪਣੇ ਸੰਵਿਧਾਨ ਦੀ ਲੋੜ ਸੀ। ਇਸ ਵਿਭਿੰਨਤਾ ਭਰੇ ਵਿਸ਼ਾਲ ਦੇਸ਼ ਦਾ ਸੰਵਿਧਾਨ ਬਣਾਉਣਾ ਮਹਾਨ ਕਾਰਜ ਸੀ। ਇਸ ਕਾਰਜ ਨੂੰ ਸਿਰੇ ਚੜ੍ਹਾਉਣ ਵਿੱਚ ਸਭ ਤੋਂ ਵੱਡਾ ਯੋਗਦਾਨ ਭਾਰਤ ਰਤਨ ਡਾਕਟਰ ਬਾਬਾ ਭੀਮ ਰਾਓ ਅੰਬੇਡਕਰ ਜੀ ਦਾ ਰਹਾ ਹੈ। ਇਸ ਤੋਂ ਬਾਅਦ ਸਾਲ ਉੱਨੀ ਸੌ ਪੰਜਾਹ ਵਿੱਚ ਅੱਜ ਦੇ ਦਿਨ ਹੀ ਸਾਡਾ ਸੰਵਿਧਾਨ ਲਾਗੂ ਹੋਇਆ ਹੈ। ਇਸ ਲਈ ਸਾਰੇ ਦੇਸ਼ ਵਾਸੀਆਂ ਲਈ ਇਹ ਬੜਾ ਮਹੱਤਵਪੂਰਨ ਤੇ ਗੌਰਵਮਈ ਦਿਨ ਹੈ। ਪੰਜਾਬੀਆਂ ਲਈ ਇਹ ਦਿਵਸ ਹੋਰ ਵੀ ਵੱਡੇ ਮਾਣ ਵਾਲਾ ਹੈ। ਆਜ਼ਾਦੀ ਸੰਘਰਸ਼ ਵਿੱਚ ਪੰਜਾਬੀ ਸੂਰਬਿਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਕੂਕਾ ਲਹਿਰ, ਪਗੜੀ ਸੰਭਾਲ ਜੱਟਾ, ਗਦਰ ਲਹਿਰ, ਬੱਬਰ ਅਕਾਲੀ ਲਹਿਰ, ਕਾਮਾਗਾਟਾ। ਅਸਲ ਵਿੱਚ ਪੰਜਾਬੀਆਂ ਨੇ ਹਰੇਕ ਖੇਤਰ ਵਿੱਚ
ਦੀ ਮੈਂ ਸਾਰੇ ਹੀ ਹੁਸ਼ਿਆਰਪੁਰ ਦੇ ਵਸਨੀਕਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਤੇ ਨਾਲ ਹੀ ਮੈਂ ਇਹੀ ਅਪੀਲ ਕਰਨਾ ਚਾਹਾਂਗੀ ਕਿ ਜੋ ਆਜ਼ਾਦ ਭਾਰਤ ਦਾ ਸੁਪਨਾ ਸਾਡੇ ਆਜ਼ਾਦੀ ਘੁਲਾਟੀਆਂ ਨੇ, ਆਪਣੀ ਦੇਸ਼ ਦੇ ਲਈ ਆਪਣੀ ਜਾਨ ਗਵਾਉਣ ਵਾਲਿਆਂ ਨੇ ਜਾਂ ਇਸ ਸੰਵਿਧਾਨ ਰਚਣ ਵਾਲਿਆਂ ਨੇ ਸੋਚਿਆ ਹੈ, ਉਸ ਸੁਪਨੇ ਨੂੰ ਅਸੀਂ ਸਾਕਾਰ ਕਰੀਏ ਤੇ ਆਪਣੀ ਤਰਫੋਂ ਪੂਰੀ ਕੋਸ਼ਿਸ਼ ਕਰਕੇ ਭਾਰਤ ਨੂੰ ਇੱਕ ਕਾਮਯਾਬ ਦੇਸ਼ ਬਣਾਈਏ ਤੇ ਇਸ ਦੇ ਲਈ, ਇਸ ਦੀ ਅੱਗੇ ਤਰੱਕੀ ਲਈ ਸਾਰੇ ਆਪਣੀ ਪੂਰੀ ਕੋਸ਼ਿਸ਼ ਕਰਨ।
ਕਿਸੇ ਦੇ ਬਾਈਕ ਦੀ ਗੁੰਮ ਹੋਈ ਚਾਬੀ ਸਾਨੂੰ ਮਿਲੀ ਹੈ, ਜਿਹਦੀ ਵੀ ਹੋਵੇ।
Thank you.
ਅੱਜ ਛੱਬੀ ਜਨਵਰੀ ਮੌਕੇ ਪੂਰੇ ਦੇਸ਼ ਭਰ ਦੇ ਵਿੱਚ ਇਸ ਦਿਨ ਨੂੰ ਬੜੇ ਧੂਮ-ਧਾਮ ਅਤੇ ਖੁਸ਼ੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਉੱਥੇ ਹੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਸ ਦਿਨ ਨੂੰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿੱਥੇ ਕਿ ਕੁਝ ਤਸਵੀਰਾਂ ਵੀ ਸਾਡੇ ਸਾਹਮਣੇ ਆਈਆਂ ਹਨ। ਇਹ ਤਸਵੀਰਾਂ ਜਲੰਧਰ, ਮੋਗਾ, ਲੁਧਿਆਣਾ, ਗੁਰਦਾਸਪੁਰ ਅਤੇ ਹੁਸ਼ਿਆਰਪੁਰ ਦੀਆਂ ਹਨ, ਜਿੱਥੇ ਕਿ ਜੇਕਰ ਆਪਾਂ ਗੱਲ ਕਰੀਏ ਜਲੰਧਰ ਦੇ ਪ੍ਰੋਗਰਾਮ ਦੀ, ਤਾਂ ਇਸ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਬੱਚਿਆਂ ਦੇ ਵੱਲੋਂ ਤਿਆਰ ਕੀਤੀਆਂ ਗਈਆਂ ਵੱਖ-ਵੱਖ ਝਾਂਕੀਆਂ ਦੇਖੀਆਂ ਗਈਆਂ ਅਤੇ ਨਾਲ ਹੀ ਝੰਡਾ ਲਹਿਰਾਉਣ ਦੀ ਰਸਮ ਵੀ ਅਦਾ ਕੀਤੀ ਗਈ। ਅਤੇ ਮੋਗਾ ਦੇ ਵਿੱਚ ਪੰਜਾਬ ਦੇ ਕੈਬਨਿਟ ਲੋਕਲ ਬਾਡੀ ਮੰਤਰੀ ਬਲਕਾਰ ਸਿੰਘ ਸਿੱਧੂ ਦੇ ਵੱਲੋਂ ਇਸ ਸਮਾਗਮ ਦੇ ਵਿੱਚ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਤੇ ਜੇਕਰ ਆਪਾਂ ਗੱਲ ਕਰੀਏ ਲੁਧਿਆਣਾ ਦੇ ਵਿੱਚ ਵੀ ਇਸ ਦਿਨ ਨੂੰ ਬੜੇ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਆਪ ਉੱਥੇ ਸ਼ਿਰਕਤ ਕੀਤੀ ਗਈ ਅਤੇ ਝੰਡਾ ਲਹਿਰਾਉਣ ਦੀ ਰਸਮ ਵੀ ਅਦਾ ਕੀਤੀ ਗਈ। ਇਸ ਦੌਰਾਨ ਸੀਐਮ ਭਗਵੰਤ ਮਾਨ ਦੇ ਵੱਲੋਂ ਕੁਝ ਅਹਿਮ ਗੱਲਾਂ ਵੀ ਕਹੀਆਂ ਗਈਆਂ ਅਤੇ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ, ਜਿੱਥੇ ਕਿ ਉਹਨਾਂ ਦੇ ਵੱਲੋਂ ਆਪਣੇ ਨਿੱਜੀ ਜ਼ਿੰਦਗੀ ਦੀਆਂ ਖੁਸ਼ੀਆਂ ਵੀ ਜਨਤਾ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ ਅਤੇ ਕੇਂਦਰ ਸਰਕਾਰ ਦੇ ਨਾਲ ਰੋਸ ਵੀ ਜ਼ਾਹਿਰ ਕੀਤਾ ਗਿਆ। ਗੁਰਦਾਸਪੁਰ ਦੇ ਵਿੱਚ ਰਾਜਪਾਲ ਸਿੰਘ ਸੇਖੋਂ ਉਪ ਮੰਡਲ ਮੈਜਿਸਟ੍ਰੇਟ ਦੀ ਰਹਿਨੁਮਾਈ ਹੇਠ ਇਸ ਪ੍ਰੋਗਰਾਮ ਨੂੰ ਅੱਗੇ ਵਧਾਇਆ ਗਿਆ ਅਤੇ ਝੰਡਾ ਲਹਿਰਾਉਣ ਦੀ ਰਸਮ ਵੀ ਅਦਾ ਕੀਤੀ ਗਈ। ਹੁਸ਼ਿਆਰਪੁਰ ਦੇ ਵਿੱਚ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਦੇ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਅਤੇ ਬੱਚਿਆਂ ਦੇ ਵੱਲੋਂ ਤਿਆਰ ਕੀਤੀਆਂ ਗਈਆਂ ਝਾਂਕੀਆਂ ਵੀ ਦੇਖੀਆਂ ਗਈਆਂ।